ਜੇ ਤੂੰ ਪਾਤਰੀ ਉਦਾਸੀ ਪਾਸ਼ ਪੜ੍ਹਦਾ, ਓ ਜੇ ਤੂੰ ਪਾਤਰੀ ਉਦਾਸੀ ਪਾਸ਼ ਪੜ੍ਹਦਾ, ਨਸ਼ੇ ਅਸਲੇ ਦੇ ਗੀਤ ਨਹੀਂ ਓ ਗਾਉਣੇ ਸੀ। ਓ ਜੇ ਤੂੰ ਪਾਤਰੀ ਉਦਾਸੀ ਪਾਸ਼ ਪੜ੍ਹਦਾ, ਓ ਨਸ਼ੇ ਅਸਲੇ ਦੇ ਗੀਤ ਨਹੀਂ ਓ ਗਾਉਣੇ ਸੀ। ਪਾਟੇ ਲੱਤੜੇ ਜੇ ਕਾਮਿਆਂ ਦੇ ਦੇਖਦਾ, ਓ ਪਾਟੇ ਲੱਤੜੇ ਜੇ ਕਾਮਿਆਂ ਦੇ ਦੇਖਦਾ, ਓ ਤੂੰ ਆਪੂੰ ਕਰੇ ਜੇ ਵਾਜੇ ਨਹੀਂ ਵਜਾਉਣੇ ਸੀ। ਓ ਜੇ ਤੂੰ ਪਾਤਰੀ ਉਦਾਸੀ ਪਾਸ਼ ਪੜ੍ਹਦਾ, ਨਸ਼ੇ ਅਸਲੇ ਦੇ ਗੀਤ ਨਹੀਂ ਓ ਗਾਉਣੇ ਸੀ। ਬੈਠਾ ਘੋੜੀ ਤੇ ਦੁਨਾਲੀ ਮੋਢੇ ਰੱਖ ਕੇ, ਓ ਮੈਨੂੰ ਅੱਜ ਤੱਕ ਜੱਟ ਨਹੀਂ ਓ ਲੱਭਿਆ। ਓ ਬੈਠਾ ਘੋੜੀ ਤੇ ਦੁਨਾਲੀ ਮੋਢੇ ਰੱਖ ਕੇ, ਓ ਮੈਨੂੰ ਅੱਜ ਤੱਕ ਜੱਟ ਨਹੀਂ ਓ ਲੱਭਿਆ। ਓ ਖੱਬੀ ਸੀਟ ਤੇ ਬੰਦੂਕ ਕਿੱਥੋਂ ਰੱਖ ਲਊ, ਜਿਹੜਾ ਕਰਜ਼ੇ ਦੇ ਭਾਰ ਥੱਲੇ ਦੱਬਿਆ। ਸਾਹਿਬ ਸਿੰਘ ਦੇ ਨਾਟਕ ਜੇ ਤੂੰ ਵੇਖਦਾ, ਓ ਸਾਹਿਬ ਸਿੰਘ ਦੇ ਨਾਟਕ ਜੇ ਤੂੰ ਵੇਖਦਾ, ਓ ਪਰ ਪੈਰੀ ਵਾਲੇ ਰੌਂਦ ਨਹੀਂ ਚਲਾਉਣੇ ਸੀ। ਓ ਜੇ ਤੂੰ ਪਾਤਰੀ ਉਦਾਸੀ ਪਾਸ਼ ਪੜ੍ਹਦਾ, ਓ ਨਸ਼ੇ ਅਸਲੇ ਦੇ ਗੀਤ ਨਹੀਂ ਓ ਗਾਉਣੇ ਸੀ। ਕੋਈ ਡੀਸੀ ਨਾ ਸਲੂਟ ਸਾਨੂੰ ਮਾਰਦਾ, ਓ ਨਾ ਹੀ ਡਾਲਰਾਂ ਦੇ ਵਾਂਗੂ ਨਾਮ ਚੱਲਦਾ। ਓ ਕੋਈ ਡੀਸੀ ਨਾ ਸਲੂਟ ਸਾਨੂੰ ਮਾਰਦਾ, ਓ ਨਾ ਹੀ ਡਾਲਰਾਂ ਦੇ ਵਾਂਗੂ ਨਾਮ ਚੱਲਦਾ। ਬੈਂਕ ਵਾਲਿਆਂ ਨੂੰ ਦੇਖ ਲੁਕ ਜਾਂਦੇ ਆਂ, ਓ ਫਾਹਾ ਲੈ ਲਈਏ ਪਤਾ ਨਹੀਂ ਸਾਡਾ ਕੱਲ੍ਹ ਦਾ। ਓ ਪੁੱਤ ਹੁੰਦਾ ਏ ਟਰੈਕਟਰ ਜੱਟ ਦਾ, ਓ ਪੁੱਤ ਹੁੰਦਾ ਏ ਟਰੈਕਟਰ ਜੱਟ ਦਾ। ਓ ਜੇ ਤੂੰ ਜਾਣਦਾ ਤਾਂ ਟੋਚਨ ਨਹੀਂ ਪਾਉਣੇ ਸੀ। ਓ ਜੇ ਤੂੰ ਪੜ੍ਹਦਾ, ਓ ਜੇ ਤੂੰ ਪਾਤਰੀ ਉਦਾਸੀ ਪਾਸ਼ ਪੜ੍ਹਦਾ, ਓ ਨਸ਼ੇ ਅਸਲੇ ਦੇ ਗੀਤ ਨਹੀਂ ਓ ਗਾਉਣੇ ਸੀ। ਨਾ ਹੀ ਅਸੀਂ ਪੁੱਤ ਡਾਕੂਆਂ ਦੇ ਆਂ, ਓ ਨਾ ਹੀ ਮੰਗਦੇ ਤੇ ਨਾ ਹੀ ਅਸੀਂ ਖੋਂਹਦੇ ਆਂ। ਨਾ ਹੀ ਅਸੀਂ ਪੁੱਤ ਡਾਕੂਆਂ ਦੇ ਆਂ, ਓ ਨਾ ਹੀ ਮੰਗਦੇ ਤੇ ਨਾ ਹੀ ਅਸੀਂ ਖੋਂਹਦੇ ਆਂ। ਓ ਬਾਬੇ ਨਾਨਕ ਨੇ ਕਿਰਤ ਸਿਖਾਈ ਐ, ਓ ਆਪ ਖਾਂਦੇ ਆਂ ਤੇ ਲੰਗਰ ਵੀ ਲਾਉਂਦੇ ਆਂ। ਧੀ ਤੇਰੀ ਵੀ ਜੇ ਜਾਂਦੀ ਕਿਤੇ ਪੜ੍ਹਨੇ, ਧੀ ਤੇਰੀ ਵੀ ਜੇ ਜਾਂਦੀ ਕਿਤੇ ਪੜ੍ਹਨੇ, ਤੂੰ ਬੰਬੂ ਘਾਟ ਤੇ ਪਟਾਕੇ ਨਹੀਂ ਓ ਪਾਉਣੇ ਸੀ। ਓ ਜੇ ਤੂੰ ਪਾਤਰੀ ਉਦਾਸੀ ਪਾਸ਼ ਪੜ੍ਹਦਾ, ਓ ਜੇ ਤੂੰ ਪਾਤਰੀ ਉਦਾਸੀ ਪਾਸ਼ ਪੜ੍ਹਦਾ, ਓ ਨਸ਼ੇ ਅਸਲੇ ਦੇ ਗੀਤ ਨਹੀਂ ਓ ਗਾਉਣੇ ਸੀ। ਪਾਟੇ ਲੱਤੜੇ ਜੇ ਕਾਮਿਆਂ ਦੇ ਦੇਖਦਾ, ਓ ਪਾਟੇ ਲੱਤੜੇ ਜੇ ਕਾਮਿਆਂ ਦੇ ਦੇਖਦਾ, ਓ ਤੂੰ ਆਪੂੰ ਕਰੇ ਜੇ ਵਾਜੇ ਨਹੀਂ ਵਜਾਉਣੇ ਸੀ। ਧੰਨਵਾਦ ਜੀ।